ਲੈ ਦੋਸਤੋ, ਅੱਜ ਆਪਾਂ ਪਹੁੰਚੇ ਆਂ ਪਿੰਡ ਵਾੜਾ ਕਿਸ਼ਨਪੁਰਾ, ਜਿਹਨੂੰ ਜ਼ਿਲ੍ਹਾ ਆਪਣਾ ਸ੍ਰੀ ਮੁਕਤਸਰ ਸਾਹਿਬ ਲੱਗਦਾ, ਤਹਿਸੀਲ ਇਹਨੂੰ ਗਿੱਦੜਬਾਹਾ। ਅੱਜ ਜਿਹੜੇ ਆਪਣੇ ਕੋਲੇ ਨੌਜਵਾਨ ਖੜੇ ਐ, ਮੈਂ ਕਹਿਣਾ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਐ, ਜਿੱਥੇ ਹੜ੍ਹ ਆਏ ਹੋਏ ਐ, ਬਹੁਤ ਹੀ ਜ਼ਿਆਦਾ ਤੇ ਜਿਹੜੀ ਪਾਣੀ ਦੀ ਮਾਰ ਦੇ ਨਾਲ ਘਰ ਵੀ ਢਹਿ ਢੇਰੀ ਹੋਏ ਐ, ਪਸ਼ੂ ਡੰਗਰ ਮਾਲ ਜਿਹੜੇ ਆਮ ਸੜਕਾਂ ਤੇ ਲੈ ਕੇ ਲੋਕ ਆ ਗਏ ਐ। ਬਾਕੀ ਕੁਝ ਕੁ ਲੋਕਾਂ ਨੇ ਜਿਹੜੇ ਆਪਣੇ ਡੰਗਰ ਮਾਲ ਪਸ਼ੂ ਐ, ਮੱਝਾਂ ਐ ਜਾਂ ਗਾਈਆਂ ਐ, ਉੱਦਾਂ ਰਿਸ਼ਤੇਦਾਰੀ ਵਿੱਚ ਵੀ ਭੇਜੀਆਂ ਐ। ਤੇ ਬਾਕੀ ਦੋਸਤੋ, ਅੱਜ ਤੁਸੀਂ ਸੇਵਾ ਵੇਖੋ, ਨੌਜਵਾਨਾਂ ਦਾ ਜਜ਼ਬਾ। ਇਸ ਨਗਰ ਨੇ, ਪਿੰਡ ਵਾੜਾ ਕਿਸ਼ਨਪੁਰਾ ਵਾਲਿਆਂ ਨੇ ਬਹੁਤ ਵੱਡੀ ਸੇਵਾ ਮਨ ਦੇ ਨਾਲ, ਤਨ ਦੇ ਨਾਲ, ਹਰੇਕ ਬੱਚਾ ਬੱਚੀ ਨੇ ਤਹਿ ਦਿਲੋਂ ਕੀਤੀ ਹੈ। ਸੋ ਨਗਰ ਦਾ ਅਸੀਂ ਸਾਰੇ ਦਾ ਧੰਨਵਾਦ ਕਰਦੇ ਹਾਂ, ਸਮੂਹ ਨਗਰ ਦਾ ਸਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਤੁਸੀਂ ਇੱਧਰ ਨੌਜਵਾਨ ਹੈ, ਕੱਲ ਬਾਕੀ ਨੌਜਵਾਨ ਗੱਡੀ ਲੈ ਕੇ ਕੁਝ ਕੁ ਨੌਜਵਾਨ ਉੱਥੇ ਜਾ ਕੇ ਵੀ ਆਏ ਆ, ਬਾਕੀ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਮੈਂ ਕੈਮਰਾਮੈਨ ਨੂੰ ਕਹੂੰਗਾ ਉੱਧਰ ਜਿਹੜੇ ਟਰੈਕਟਰ ਦੇ ਉੱਪਰ ਗੱਠਾਂ ਰੱਖੀਆਂ ਹੋਈਆਂ, ਉੱਧਰ ਵੀ ਝਲਕੀ ਦਿਖਾਓ। ਤੇ ਬਾਕੀ ਦੋਸਤੋ, ਇੱਧਰ ਜਿਹੜੇ ਸੇਵਾਦਾਰ ਲੱਗੇ ਆ, ਬਾਕੀ ਆਪਾਂ ਉਸ ਤੋਂ ਬਾਅਦ ਕਰਾਂਗੇ ਹਨਾ ਬਾਈਆਂ ਦੇ ਨਾਲ। ਤੁਸੀਂ ਇੱਧਰ ਦੇਖਦੇ ਹੋ ਲੋਡਰ ਜਿਹੜਾ ਲਗਾਤਾਰ ਪਾ ਰਿਹਾ, ਬਾਕੀ ਨੌਜਵਾਨਾਂ ਨੇ ਟੋਕਰਿਆਂ ਨਾਲ ਵੀ ਸੇਵਾ ਕੀਤੀ ਹੈ, ਪਹਿਲਾਂ ਟੋਕਰਿਆਂ ਨਾਲ ਵੀ ਲੱਗੇ ਰਹੇ ਆ, ਲੋਡਰ ਤੋਂ ਬਾਅਦ ਚ ਲੈ ਕੇ ਆ। ਤੇ ਕਹਿਣ ਤੋਂ ਭਾਵ ਇੱਧਰ ਲਗਾ ਜਿਹੜੇ ਗੱਟੇ ਆ ਲਗਾਤਾਰ ਭਰੀ ਜਾਂਦੇ ਆ, ਸੇਵਾਦਾਰ ਲੱਗੇ ਆ, ਡਿਊਟੀਆਂ ਸਾਂਭੀ ਬੈਠੇ ਆ। ਤੇ ਦੋਸਤੋ, ਬਹੁਤ ਵੱਡੀ ਸੇਵਾ ਹੈ। ਅਸੀਂ ਬੇਨਤੀ ਕਰਾਂਗੇ ਹਰ ਨਗਰ ਦੇ ਵਿੱਚੋਂ ਤੁਸੀਂ ਪਹਿਲਾਂ ਪਤਾ ਕਰਕੇ ਆਓ ਜਿੱਥੇ ਜਗ੍ਹਾ ਤੇ ਲੋੜ ਹੈ ਕਿਸੇ ਨੂੰ ਜ਼ਰੂਰੀ, ਕਿਉਂਕਿ ਰਾਸ਼ਨ ਬਹੁਤ ਜਾ ਰਿਹਾ ਹੈ ਤੇ ਹੁਣ ਵੀ ਲੋੜ ਹੈ ਕਈ ਥਾਵਾਂ ਤੇ, ਕਿਉਂਕਿ ਚਾਰੇ ਦੀ ਬਹੁਤ ਵੱਡੀ ਲੋੜ ਹੈ। ਪਸ਼ੂ ਲਗਾਤਾਰ ਭੁੱਖੇ ਮਰ ਰਹੇ ਹੈ ਕਿਉਂਕਿ ਪਾਣੀ ਜ਼ਿਆਦਾ ਵੱਧ ਗਿਆ ਹੈ। ਹਰਾ ਉੱਥੇ ਮਾਰਿਆ ਗਿਆ ਹੈ, ਜਿਹੜੀ ਫਸਲ ਸਾਰੀ ਤਬਾਹ ਹੋ ਗਈ ਹੈ, ਪਾਣੀ ਉੱਪਰ ਦੀ ਫਿਰਦਾ, 2-2, 3-3 ਫੁੱਟ ਪਾਣੀ ਫਸਲ ਦੇ ਉੱਪਰ ਦੀ ਲੰਘ ਚੁੱਕਾ ਹੈ। ਤੇ ਬਾਕੀ ਤੁਸੀਂ ਇੱਧਰ ਜਿਹੜਾ ਆ ਗੱਠ ਭਰ ਰਹੇ ਨੌਜਵਾਨ, ਤੁਸੀਂ ਇਹ ਵੀ ਦੇਖਦੇ ਹੋ ਲਗਾਤਾਰ ਗੱਠਾਂ ਭਰੀਆਂ ਜਾ ਰਹੀਆਂ, ਕਿਉਂਕਿ ਚਾਰ ਕਹਿਣ ਤੋਂ ਭਾਵ ਗੱਠਾਂ ਭਰਨ ਦਾ ਮਤਲਬ ਇਹ ਹੈ ਵੀ ਉੱਥੇ ਜਿਹੜਾ ਚਾਰ ਆ ਪ੍ਰੋਪਰ ਦੋਸਤੋ, ਜਿਹੜਾ ਕੋਈ 2-4 ਦਿਨ ਰੱਖ ਸਕੇ, ਕਿਉਂਕਿ ਇਹਦੇ ਚੋਂ ਜੇ ਕਿਸੇ ਨੂੰ ਕੋਈ ਲੋੜ ਆ, 5-7 ਕਿਲੋ ਕੱਢਿਆ ਤੇ ਪਸ਼ੂ ਨੂੰ ਪਾਇਆ, ਬਾਅਦ ਚ ਉੱਤੋਂ ਉਲੇਟ ਕੇ ਗੱਠ, ਕਿਉਂਕਿ ਬਾਅਦ ਚ ਵੀ ਕੰਮ ਆਵੇ। ਸੋ ਤੁਹਾਨੂੰ ਦੋਸਤੋ ਅਸੀਂ ਇਸ ਨਗਰ ਨੂੰ ਸਲਾਮ ਕਰਦੇ ਹਾਂ, ਪਿੰਡ ਵਾੜਾ ਕਿਸ਼ਨਪੁਰਾ ਨੂੰ, ਕਿਉਂਕਿ ਨੌਜਵਾਨਾਂ ਦਾ ਜਜ਼ਬਾ ਬਹੁਤ ਵੱਡਾ ਹੈ, ਕਿਉਂਕਿ ਲਗਾਤਾਰ ਜਿਹੜੇ ਨੌਜਵਾਨ, ਲਗਾਤਾਰ ਜਿਹੜੇ ਸੇਵਾਦਾਰ ਜੁਟੇ ਆ ਪਿੰਡ ਵਾੜਾ ਕਿਸ਼ਨਪੁਰਾ ਦੇ। ਬਾਕੀ ਜਿਹੜੇ ਨੌਜਵਾਨ ਕੱਲ ਗੱਡੀ ਲੈ ਕੇ ਉੱਥੇ ਕਈ ਕਈ ਥਾਵਾਂ ਤੇ, ਜਿਵੇਂ ਹਰੀਕੇ ਪੱਤਨ ਹੋ ਗਿਆ, ਉਹਦੇ ਨਾਲ ਪਿੰਡ ਸਰਾਮਾ ਹੈ, ਉੱਥੇ ਵੀ ਜਾ ਕੇ ਆਏ ਆ, ਹੋਰ ਵੀ ਆਸੇ-ਪਾਸੇ ਗਏ ਆ। ਬਾਕੀ ਇਹਨਾਂ ਦਾ ਆਪਣਾ ਬਾਈਆਂ ਦਾ ਕੰਟੈਕਟ ਨੰਬਰ ਹੈ, ਕਿਉਂਕਿ ਇਹਨਾਂ ਨੂੰ ਆਪਾਂ ਪੁੱਛਾਂਗੇ ਵੀ ਕਿੱਥੇ ਜ਼ਿਆਦਾ ਲੋੜ ਹੈ। ਕਈ ਥਾਵਾਂ ਤੇ ਦੱਸਦੇ ਵੀ ਸੰਸਥਾਵਾਂ ਦੇ ਲੰਗਰ ਬਹੁਤ ਲੱਗੇ ਹੋਏ ਆ, ਪਰ ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਬਾਕੀ ਮੈਂ ਹੋਰ ਵੀ ਨਗਰਾਂ ਨੂੰ ਬੇਨਤੀ ਕਰੂੰਗਾ ਵੀ ਭਰਾਵੋ, ਕਿਉਂਕਿ ਜਿਹੜੀ ਮਾਰ ਹੈ ਇਹ ਸਭ ਤੇ ਕਈ ਵਾਰੀ ਮੁਸੀਬਤ ਆ ਸਕਦੀ ਹੈ ਹਨਾ, ਜਿਹੜੀ ਕੁਦਰਤ ਦਾ ਕਹਿਰ ਹੈ ਇਹਨੂੰ ਆਪਾਂ ਨਹੀਂ ਰੋਕ ਸਕਦੇ। ਸੋ ਭਰਾਵੋ, ਉਪਰਾਲੇ ਕਰੋ ਨਗਰਾਂ ਦੇ ਵਿੱਚ, ਤੁਸੀਂ ਇਕੱਠੇ ਹੋ ਕੇ ਆਪਣੀ ਕਿਸੇ ਵੀ ਕੰਮ ਤੋਂ ਉੱਪਰ ਯਾਨੀ ਕਿ ਉੱਠ ਕੇ ਨੌਜਵਾਨਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਤੁਸੀਂ ਨਗਰਾਂ ਦੇ ਵਿੱਚ ਸੇਵਾ ਇਕੱਠੀ ਕਰਕੇ ਉੱਥੇ ਆਪਾਂ ਪਹੁੰਚਦੀ ਕਰੀਏ। ਤੇ ਬਾਕੀ ਆਪਾਂ ਬਾਂਹ ਫੜੀਏ, ਜੇ ਕਿਸੇ ਦਾ ਕੋਈ ਮਾਲ ਡੰਗਰ ਪਸ਼ੂ ਉੱਦਾਂ ਜਾਂ ਕੋਈ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਉੱਥੇ ਰਿਸ਼ਤੇਦਾਰੀਆਂ, ਉਹਨਾਂ ਦਾ ਵੀ ਪਤਾ ਕਰੋ। ਤੇ ਬਾਕੀ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸੇਵਾਦਾਰ ਤੁਸੀਂ ਵੇਖ ਹੀ ਰਹੇ ਹੋ ਲਗਾਤਾਰ ਜੁਟੇ ਆ। ਤੇ ਬਾਈ ਜੀ ਨਾਲ ਆਪਾਂ ਗੱਲਬਾਤ ਕਰਾਂਗੇ, ਇਹ ਕੱਲ ਜਾ ਕੇ ਆਏ ਆ। ਤੇ ਹੋਰ ਬਾਈ ਜੀ ਕੀ ਹਾਲ ਹੈ ਜੀ?
ਠੀਕ ਠਾਕ ਬਾਈ ਜੀ, ਵਧੀਆ।
ਤੇ ਕੱਲ ਬਾਈ ਜੀ ਤੁਸੀਂ ਉੱਥੇ ਜਾ ਕੇ ਆਏ ਹੋ ਤੇ ਕੀ ਹੈਗਾ ਜੀ ਉੱਥੇ ਮਾਹੌਲ?
ਹਾਂਜੀ ਬਾਈ। ਉੱਥੇ ਬਾਈ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ।
ਅੱਛਾ ਜੀ।
ਉੱਥੇ ਕੱਲ ਅਸੀਂ ਜਿਹੜੀ ਸਰਾਵਾਂ ਪਿੰਡ 'ਚ ਹਰੀਕੇ ਪੱਤਨ ਗੱਲ ਕੀਤੀ ਜਾ ਕੇ ਆਏ ਆ ਅਸੀਂ।
ਅੱਛਾ ਜੀ।
ਉੱਥੇ ਉਹ ਕਹਿੰਦੇ ਬਈ ਕੱਲ ਬਈ 2 ਫੁੱਟ ਪਾਣੀ ਹੋਰ ਚੜ ਗਿਆ ਸੀਗਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਉਹ ਕਹਿੰਦੇ ਬਈ ਸਾਨੂੰ ਬਈ ਉੱਥੇ ਲੰਗਰ ਪਾਣੀ ਦਾ ਬਹੁਤ ਜ਼ਿਆਦਾ, ਕਿਉਂਕਿ ਸੰਸਥਾ ਹੈਗੀਆਂ ਭਾਈ ਅੰਮ੍ਰਿਤਪਾਲ ਦੀਆਂ ਹੋਊਗੀਆਂ ਜਾਂ ਕੋਈ ਹੋਰ ਹੋਊਗੀਆਂ ਹਨਾ, ਬਈ ਕਾਰੀ ਸੰਸਥਾਵਾਂ ਬਈ ਉਹ ਰਾਸ਼ਨ ਪਾਣੀ ਦਾ ਲੈ ਕੇ ਜਾਈ ਜਾਂਦੀਆਂ, ਪਸ਼ੂਆਂ ਵਾਸਤੇ ਬਈ ਹਰਾ ਚਾਰਾ ਹੈ ਨਹੀਂਗਾ ਉੱਥੇ। ਬਈ ਹਰਾ ਚਾਰੇ ਦੀ ਉਹਨਾਂ ਨੇ ਮੰਗ ਵੱਧ ਕੀਤੀ ਆ, ਕਿਉਂਕਿ ਸਾਡੇ ਪਿੰਡ ਦਾ ਬਈ ਬਹੁਤ ਵੱਡਾ ਯੋਗਦਾਨ ਹੈ ਇਸ ਚੀਜ਼ ਦੇ ਵਿੱਚ।
ਠੀਕ ਹੈ ਜੀ।
ਠੀਕ ਹੈ, ਸਾਰੇ ਪਿੰਡ ਨੇ ਜਿੰਨੇ ਜੋਗੇ ਸੀਗੇ ਬਈ ਹੁਮ ਹਮਾ ਕੇ ਸਾਰਿਆਂ ਨੇ ਨਾਲੇ ਤਾਂ ਸੇਵਾ ਕਰਵਾਈ ਆ ਤੇ ਯੋਗਦਾਨ ਬਹੁਤ ਜ਼ਿਆਦਾ ਪਾਇਆ ਸਾਡੇ ਪਿੰਡ ਨੇ। ਬਈ ਜਿਵੇਂ ਸਾਡਾ ਪਿੰਡ ਹਿਸਾਬ ਲਾ ਲਓ ਬਈ ਛੋਟਾ ਜਿਹਾ ਲੈਵਲ ਤੇ ਬਈ ਸਾਡਾ ਪਿੰਡ ਛੋਟਾ, ਠੀਕ ਆ, ਆਮ ਪਿੰਡਾਂ ਨਾਲੋਂ, ਤੇ ਯੋਗਦਾਨ ਆ ਵੱਡੇ ਪਿੰਡਾਂ ਨਾਲੋਂ ਹੋ ਸਕਦਾ ਵੱਧ ਹੋਵੇ।
ਠੀਕ ਹੈ ਜੀ।
ਹਾਂ, ਤੇ ਪਰ ਆਪਾਂ ਇਹੀ ਪਿੰਡਾਂ ਨੂੰ ਮੈਂ ਕਹਿਣਾ ਅਪੀਲ ਦਿੰਦਾ ਵੀ ਜਿਹੜੇ ਬਈ ਹੜ੍ਹਾਂ ਦੀ ਆਏ ਹੋਏ ਹੈਗੇ ਉਹਨਾਂ ਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਹਰਾ ਚਾਰਾ ਬਈ ਵੱਧ ਤੋਂ ਵੱਧ ਲੈ ਕੇ ਜਾਓ, ਕਿਉਂਕਿ ਅਸੀਂ ਕੱਲ ਡੰਗਰ ਵੇਖ ਕੇ ਆਏ ਆ ਬਾਈ ਉਹਨਾਂ ਦੇ ਵਿੱਚ ਪਾਣੀ 'ਚ ਬੈਠੇ ਆਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਉਹ ਪਾਣੀ 'ਚੋਂ ਬਾਹਰ ਕੱਢੀ ਬੈਠੇ ਆ, ਤੂੜੀਆਂ ਉਹਨਾਂ ਦੀਆਂ ਪਾਣੀ 'ਚ ਰੁੜੀ ਜਾਂਦੀਆਂ ਗਾ, ਬਈ ਅੰਦਰਾਂ 'ਚ ਪਾਣੀ ਵੜ ਗਿਆ, ਤੂੜੀਆਂ ਅੰਦਰੋਂ ਹੀ ਜਾਈ ਜਾਂਦੀਆਂ ਬਾਹਰ ਨੂੰ। ਤੇ ਹਰਾ ਲੈ ਕੇ ਬਈ ਉਹ ਕਹਿੰਦੇ ਵੀ ਸਾਨੂੰ ਜਿਹੜਾ ਚੌਕਰ ਚੁੱਕਰ ਜੀ ਭਾਵੇਂ ਦੀ ਨਾ ਲੈ ਕੇ ਜਾਣਾ, ਬਈ ਚਾਰ ਵੱਧ ਤੋਂ ਵੱਧ ਉਹ ਕਹਿੰਦੇ ਵੀ ਸਾਨੂੰ ਪਹੁੰਚਦਾ ਕਰੋ।
ਅੱਛਾ, ਵੀ ਕਹਿਣ ਤੋਂ ਭਾਵ ਜਿਹੜਾ ਚਾਰ ਹੈ ਇਹ ਕੁਝ ਕੁ ਦਿਨ ਕੱਢ ਸਕਦਾ ਹੈ, ਹਨਾ?
ਇਹ ਕੱਢ ਸਕਦਾ ਬਾਈ।
ਵੀ ਕਹਿਣ ਤੋਂ ਭਾਵ ਗੱਠ ਜਿਹੜੀ ਆਪਾਂ ਭਰ ਲਈ, ਉਹਨੂੰ ਬੰਨ ਲਿਆ, ਉਹਦੇ ਵਿੱਚੋਂ 2-4 ਕਿਲੋ ਕੱਢ ਲਿਆ, ਪਸ਼ੂ ਨੂੰ ਪਾ ਲਿਆ, ਹਨਾ?
ਹਾਂ ਹਾਂ ਹਾਂਜੀ ਬਾਈ, ਆਪਾਂ ਅਸੀਂ ਗੱਠਾਂ ਨਾ ਗੱਟੇ ਬਣਾਈ ਜਾਂਦੇ ਆਗੇ।
ਠੀਕ ਹੈ ਜੀ।
ਜਿਹੜੇ ਇਹ ਗੱਟੇ ਆ ਬਾਈ, ਇਹ ਭਾਵੇਂ ਦੀ ਸਾਲ ਰੱਖ ਲਓ, ਇਹ ਖਰਾਬ ਨਹੀਂ ਹੁੰਦੇਗੇ।
ਠੀਕ ਹੈ ਜੀ।
ਕਿਉਂਕਿ ਕਈ ਥਾਵਾਂ ਤੇ ਜਿਵੇਂ ਅੱਜ ਅਸੀਂ ਟਰਾਲਾ ਲੈ ਗਏ, ਕੱਲ ਨੂੰ ਜਿਵੇਂ ਉੱਥੇ ਕੋਈ ਹੋਰ ਟਰਾਲਾ ਲੈ ਗਿਆ ਹਨਾ, ਉੱਥੇ ਬਈ ਇਹ ਤਾਂ ਹੈ ਨਹੀਂ ਬਈ ਇੱਕ ਦਿਨ ਚ ਕੰਮ ਨਿਬੜ ਜੂ। ਕਹਿੰਦੇ ਬਈ ਸਾਡੇ 20 ਦਿਨ ਹੋ ਗਏ ਪਾਣੀ ਆਈ ਜਾਂਦੇ ਨੂੰ, ਹਜੇ ਪਤਾ ਨਹੀਂ ਮਹੀਨਾ ਚੱਲੇ ਕਿ 20 ਦਿਨ ਚੱਲੇ।
ਠੀਕ ਹੈ ਜੀ।
ਠੀਕ ਹੈ, ਪਰ ਬਈ ਉੱਥੇ ਇਕੱਠ ਵੀ ਬਹੁਤ ਆ। ਉਹਨਾਂ ਨੂੰ ਇਹ ਗੱਟੇ ਅਸੀਂ ਤਾਂ ਹੀ ਬਣਾਏ ਹੈਗੇ ਬਈ 15 ਦਿਨ ਤੋਂ 20 ਦਿਨ ਦੇ ਵਿੱਚ ਵਿੱਚ ਬਈ ਉਹਨਾਂ ਦਾ ਜਿਹੜਾ ਚਾਰ ਖਰਾਬ ਨਹੀਂ ਹੁੰਦਾ ਇਹਦੇ ਚ, ਬਈ ਇਹ ਵਰਤਿਆ ਜਾ ਸਕਦਾ ਮਹੀਨੇ ਤੱਕ।
ਦੋਸਤੋ, ਕਹਿਣ ਤੋਂ ਭਾਵ ਜਿਹੜੀ ਨੌਜਵਾਨ ਦੀ ਗੱਲ ਹੈ ਵੀ ਜਿਹੜਾ ਹਰਾ ਚਾਰਾ ਉੱਥੇ ਬਿਲਕੁਲ ਮਰ ਚੁੱਕਾ ਹੈ, ਕਿਉਂਕਿ ਉੱਥੇ ਜਿਹੜੀਆਂ ਤੂੜੀਆਂ ਵੀ ਆ ਉਹ ਵੀ ਖਤਮ ਹੋ ਗਈਆਂ, ਕਿਉਂਕਿ ਜਿਹੜੇ ਪਸ਼ੂ ਆ ਪਾਣੀ ਦੇ ਵਿੱਚ ਖੜੇ ਹੋਏ ਆ। ਸੋ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਕਿਉਂਕਿ ਜੇ ਆਪਾਂ ਸ਼ੇਅਰ ਕਰਾਂਗੇ ਵੱਖ-ਵੱਖ ਪਿੰਡਾਂ ਦੇ ਵਿੱਚ ਵੀਡੀਓ ਜਾਊਗੀ, ਉਹਦੇ ਵਿੱਚ ਉਤਸ਼ਾਹ ਵਧੂਗਾ, ਅੱਗੇ ਸੇਵਾਦਾਰ ਜੁਟਣਗੇ ਹੋਰ ਸੇਵਾ ਦੇ ਨਾਲ। ਕਿਉਂਕਿ ਅੱਜ ਇਹ ਬਾਈ ਪਾਇਆ ਏ, ਹੋ ਸਕਦਾ ਅੱਗੇ ਕੋਈ ਨਵੇਂ ਪਿੰਡ ਦੇ ਹੋਰ ਸੇਵਾਦਾਰ ਵੀਰ ਨਾਲ ਜੁਟ ਜਾਣ, ਕਿਉਂਕਿ ਆਪਣਾ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਆਪਣਾ ਇਲਾਕਾ ਇੱਧਰੋਂ ਸੇਫ ਹੈ, ਪ੍ਰਮਾਤਮਾ ਦੀ ਕਿਰਪਾ, ਵਾਹਿਗੁਰੂ ਦੀ, ਅਕਾਲ ਪੁਰਖ ਦੀ ਮਿਹਰ ਹੈ। ਤੇ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਆਂ ਵੀ ਵੱਧ ਤੋਂ ਵੱਧ ਨੌਜਵਾਨੋ ਸੇਵਾ ਕਰੋ ਤੁਸੀਂ ਨਗਰ ਦੇ ਵਿੱਚ ਜੁਟ ਕੇ। ਆਪਣੇ ਇੱਧਰ ਛੋਟੇ-ਛੋਟੇ ਬੱਚੇ ਵੀ ਨਾਲ ਲੱਗੇ ਆ, ਆਹ ਬਾਈ ਨੌਜਵਾਨ ਵੀ ਹੈ, ਤੇ ਬਾਕੀ ਤੁਹਾਨੂੰ ਗੱਠਾਂ ਵਾਲੇ ਟਰੇਲੇ ਆ ਇੱਧਰ ਲੱਗੇ, ਜਿਹੜੇ ਜਿੰਨੇ ਵੀ ਨੌਜਵਾਨ ਸੇਵਾ ਕਰ ਰਹੇ ਆ, ਬਾਕੀ ਤੁਹਾਨੂੰ ਉਹਨਾਂ ਦੀਆਂ ਝਲਕੀਆਂ ਵੀ ਵਿਖਾਈਆਂ। ਇਹ ਨਗਰ ਜਿਹੜਾ ਪਿੰਡ ਵਾੜਾ ਕਿਸ਼ਨਪੁਰਾ ਦਾ, ਅਸੀਂ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਬਾਕੀ ਬਾਈ ਦਾ ਆਪਾਂ ਨੰਬਰ ਵੀ ਨੋਟ ਕਰਾਂ, ਕਿਉਂਕਿ ਇਹ ਜਾ ਕੇ ਆਏ ਆ, ਇਹ ਸਾਰਾ ਕੁਝ ਉੱਥੇ ਵੇਖ ਕੇ, ਕਿਉਂ ਅਸੀਂ ਇਹਨਾਂ ਦੀਆਂ ਵੀਡੀਓ ਵੇਖੀਆਂ, ਵੀਡੀਓ ਦੇ ਵਿੱਚ ਮੈਂ ਵੇਖ ਕੇ ਯਾਨੀ ਕਿ ਆਪਦਾ ਮਨ ਭਰਿਆ ਆ, ਇਸ ਤਰ੍ਹਾਂ ਲੱਗਿਆ ਵੀ ਇਹ ਹਾਲਾਤ ਵੇਖ ਕੇ ਵੀ ਇਹ ਹੋ ਕੀ ਗਿਆ, ਕਿਉਂਕਿ ਆਪਾਂ ਵੇਖਿਆ ਹੀ ਪਹਿਲੀ ਵਾਰੀ ਸੀਗਾ। ਇਦੋਂ ਪਹਿਲਾਂ 2023 ਦੇ ਵਿੱਚ ਵੀ ਗਏ ਸੀਗੇ ਤੇ ਉਦੋਂ ਵੀ ਕਾਫੀ ਥਾਵਾਂ ਤੇ ਇਹ ਪਾਣੀ ਆਇਆ ਹੋਇਆ ਸੀਗਾ। ਤੇ ਬਾਕੀ ਬਾਈ ਜੀ ਆਪਣਾ ਕਈ ਵਾਰੀ ਕਿਸੇ ਨੇ ਕੋਈ ਪੁੱਛਣਾ ਹੁੰਦਾ, ਕਈ ਵਾਰੀ ਤੁਹਾਡੇ ਨਾਲ ਕੋਈ ਕਾਲ ਕਰ ਲੈਂਦਾ, ਕਿਉਂ ਤੁਸੀਂ ਤਾਂ ਪੰਜ ਸੱਤ ਜਣੇ ਜਾ ਕੇ ਆਏ ਆ ਪਹਿਲਾਂ ਇਲਾਕਾ, ਇਹ ਇਲਾਕਾ ਤੁਸੀਂ ਕਿਹੜਾ ਕਿਹੜਾ ਵੇਖਿਆ, ਮਾੜਾ ਜਿਹਾ ਇਹਦੇ ਬਾਰੇ ਵੀ ਦੱਸਿਓ।
ਇਹ ਬਈ ਅਸੀਂ ਇੱਧਰ ਪਹਿਲਾਂ ਸੁਲਤਾਨਪੁਰ ਲੋਧੀ ਗਏ ਸੀਗੇ।
ਅੱਛਾ ਜੀ।
ਉੱਥੇ ਬਈ ਪਾਣੀ ਦਾ ਬਹੁਤ ਹੈਗਾ ਗਾ ਉੱਥੇ, ਪਰ ਉਹ ਲੋਕੀ ਸਾਨੂੰ ਕਹਿੰਦੇ ਬਈ ਸਾਡੇ ਕੋਲੇ ਰਾਸ਼ਨ ਪਾਣੀ ਬਹੁਤ ਆ, ਪਸ਼ੂਆਂ ਵਾਸਤੇ ਹਰਾ ਚਾਰਾ ਵੀ ਹੈਗਾ ਉੱਥੇ, ਟਰਾਲੀਆਂ ਵੀ ਬਹੁਤ ਜਾਈ ਜਾਂਦੀਆਂ ਗਾ। ਤੇ ਪਰ ਉਦੋਂ ਬਾਅਦ ਚੋਂ ਅਸੀਂ ਤਰਨ ਤਾਰਨ ਵਾਲੇ ਹੈਡਾਂ ਤੇ ਆਏ, ਉੱਥੋਂ ਸਾਨੂੰ ਮੇਰੇ ਕੰਟੈਕਟ ਸੀਗਾ, ਉੱਥੇ ਮੈਂ ਪਤਾ ਕੀਤਾ, ਉੱਥੇ ਉਹਨਾਂ ਨੇ ਹਰੇ ਚਾਰੇ ਦੀ ਮੰਗ ਕੀਤੀ ਆਗੀ। ਤੇ ਬਈ ਉਹ ਕਹਿੰਦੇ ਹਰਾ ਚਾਰਾ ਹੀ ਲੈ ਕੇ ਆਉਣਾ, ਕਿਉਂਕਿ ਸੁਲਤਾਨਪੁਰ ਲੋਧੀ ਬੰਨੀ ਪਾਣੀ ਘੱਟ ਹੈ, ਡੇਰਾ ਬਾਬਾ ਨਾਨਕ ਹੈ, ਉਧਰਲੇ ਪਾਸੇ ਵੀ ਪਾਣੀ ਬਹੁਤ ਜ਼ਿਆਦਾ ਹੋ ਗਿਆ ਹੁਣ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਤੁਸੀਂ ਮਾੜਾ ਜਿਹਾ ਕੰਟੈਕਟ ਨੰਬਰ ਬੋਲ ਦਿਓ, ਕਈ ਵਾਰੀ ਨਾ ਕਿਸੇ ਵੀਰ ਨੇ ਇੱਧਰੋਂ ਜਾਣਾ ਹੁੰਦਾ ਹੈ ਵੀ ਪਤਾ ਕਰਨ, ਕਈ ਵਾਰੀ ਆਪਾਂ ਇਹ ਗੱਲ ਸੋਚ ਕੇ ਗੱਲ ਕਰਦੇ ਆਂ ਵੀ ਕਈ ਵਾਰੀ ਇਹ ਹੁੰਦਾ ਵੀ ਕਈ ਥਾਵਾਂ ਤੇ ਪਾਣੀ ਨਹੀਂ ਹੁੰਦਾ ਹਨਾ, ਘੱਟ ਹੁੰਦਾ, ਆਪਾਂ ਲਾਹ ਕੇ ਉੱਥੋਂ ਵਾਪਸ ਆ ਜਾਂਦੇ ਹੁੰਦੇ ਆ। ਵੀ ਇਹ ਪਤਾ ਲੱਗੇ ਵੀ ਜਿੱਥੇ ਲੋੜ ਹੈ, ਜਿਹੜੀ ਆਪਣੀ ਸਮੱਗਰੀ ਹੈ, ਕਹਿਣ ਤੋਂ ਭਾਵ ਅਚਾਰ ਹੈ, ਚਾਹੇ ਆਪਾਂ ਆਟਾ, ਦਾਲ, ਖੰਡ ਕੁਝ ਵੀ ਭੇਜਦੇ ਆ, ਉਹ ਅਰਥ ਤੇ ਲੱਗੇ ਵਧੀਆ ਤੇ ਹਨਾ, ਵੀ ਜਿੱਥੇ ਲੋੜ ਆ।
ਇੱਕ ਸਾਡੇ ਪਿੰਡ ਦੀ ਖੂਬੀ ਹੋਰ ਆ ਬਾਈ, ਇਹ ਬਹੁਤ ਹੀ ਚੰਗਾ ਪਿੰਡ, ਕਿਉਂਕਿ ਇਹਨਾਂ ਨੇ ਬਜ਼ੁਰਗ ਦੱਸਦੇ ਹੁੰਦੇ ਆ ਬਈ ਉਹ ਕਹਿੰਦੇ ਜੋ 88 'ਚ ਪਾਣੀ ਆਇਆ ਸੀਗਾ ਨਾ, ਉਦੋਂ ਵੀ ਬਈ ਆਪਣੇ ਪਿੰਡ ਨੇ ਬਹੁਤ ਹਮਾਇਤ ਕੀਤੀ ਸੀਗੀ। ਫਿਰ ਉਦੋਂ ਬਾਅਦ ਚ 2023 ਚ ਪਾਣੀ ਆਇਆ, ਉਦੋਂ ਅਸੀਂ ਇੱਧਰ ਪਾਤੜਾਂ ਬੰਨੀ ਵੀ ਗਏ ਪਿਛਲੇ ਸਾਲ BrAr, ਤੇ ਐਤਕੀ 2025 ਚ ਆਇਆ ਹਨਾ, ਐਤਕੀ ਵੀ ਸਾਡੇ ਪਿੰਡ ਨੇ ਬਈ ਬਹੁਤ ਯੋਗਦਾਨ ਦਿੱਤਾ ਇਸ ਚੀਜ਼ ਦੇ ਵਿੱਚ, ਕਿਉਂਕਿ ਬਈ ਸਾਡਾ ਪਿੰਡ ਬਈ ਮੰਨਿਆ ਪਰਮੰਨਿਆ ਜਾ ਰਿਹਾ ਗਾ ਸਾਨੂੰ ਆਪਦੇ ਚ ਬਈ ਜਿਵੇਂ ਬਹੁਤ ਯੋਗਦਾਨ ਪਾ ਰਿਹਾ ਉਹਨਾਂ ਦਾ।
ਕਿਉਂਕਿ ਬਾਈ ਜੀ, ਮੈਂ ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬਹੁਤ ਵਧੀਆ ਲੱਗਿਆ ਵੀ ਇੱਕ ਨਾ ਜਿਹੜਾ ਨਗਰ ਹੁੰਦਾ, ਇਹ ਅੰਦਰੋਂ ਭਾਵਨਾ ਹੁੰਦੀ ਹੈ ਦਿਲ ਦੀ। ਹਾਂਜੀ। ਕਹਿਣ ਤੋਂ ਭਾਵ ਇੱਕ ਤਰਸਯੋਗ ਆਧਾਰ ਹੁੰਦਾ, ਕਹਿਣ ਤੋਂ ਭਾਵ ਜਿਹੜਾ ਅੰਦਰ ਕਿਸੇ ਦੇ ਤਰਸ ਆ ਨਾ, ਉਹ ਤਰਸ ਨੂੰ ਲੈ ਕੇ ਇਨਸਾਨ ਜਦੋਂ ਚੱਲਦਾ, ਪਤਾ ਲੱਗਦਾ ਯਾਰ ਇਹ ਮੁਸੀਬਤ ਬਹੁਤ ਭੈੜੀ ਆ ਹਨਾ, ਇਹ ਕਹਿਰ ਬਹੁਤ ਭੈੜਾ ਹੈ, ਕਿਉਂਕਿ ਇਹਦੇ ਵਿੱਚ ਘਰ ਵੀ ਬੇਘਰ ਹੋ ਗਏ ਲੋਕ। ਤੁਸੀਂ ਵੇਖਿਆ ਹੀ ਉਦਾਂ ਬੋਟ ਦੇ ਉੱਪਰ ਪਸ਼ੂ ਜਿਹੜੇ ਮਾਲ ਡੰਗਰ ਰੁੜ੍ਹਦੇ ਵੀ ਵੇਖਿਆ ਹਨਾ, ਪਸ਼ੂ ਕਿੱਲਿਆਂ ਦੇ ਉੱਪਰ ਸੰਗਲਾਂ ਦੇ ਨਾਲ ਹੀ ਟੰਗੇ ਪਸ਼ੂ ਰਹਿ ਗਏ ਆ, ਉਹ ਖੋਲ੍ਹੇ ਨਹੀਂ ਗਏ। ਤੁਸੀਂ ਆਪਾਂ ਵੀਡੀਓ ਵੇਖੀ ਸੀ ਹਨਾ, ਹੋਰ ਵੀ ਕਈ ਥਾਵਾਂ ਤੇ। ਬਾਕੀ ਜਿਹੜਾ ਆਹ ਅਚਾਰ ਹੈ ਇਸ ਟਾਈਮ ਇਹ ਕਿੱਦਾਂ ਟੋਏ ਦੇ ਵਿੱਚੋਂ, ਯਾਨੀ ਕਿ ਕਈ ਵਾਰੀ ਤਾਂ ਇੱਕ ਗੱਠਾਂ ਭਰੀਆਂ ਹੀ ਹੁੰਦੀਆਂ, ਇਹ ਆਪਣੇ ਵੀਰ ਵੀ ਸੇਵਾ ਵਜੋਂ ਹੀ ਹੈ ਕਿ ਕਿੱਦਾਂ ਇਹ?
ਇਹ ਬਈ ਊਂ ਤਾਂ ਮੰਨ ਕੇ ਚੱਲ ਨਾ ਆਪਾਂ ਸੇਵਾ ਦਾ ਪਿੰਡ ਦੀ ਊਂ ਪਹਿਲਾਂ ਹੀ ਬਹੁਤ ਹੋ ਗਈ ਹਨਾ।
ਹਾਂਜੀ।
ਅਸੀਂ ਬਈ ਚਾਰ ਨਾ ਪਾਸੇ ਪਿੰਡ ਤੋਂ ਲੈਣਾ ਸੀਗਾ।
ਠੀਕ ਹੈ ਜੀ।
ਠੀਕ ਹੈ, ਉਹ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਰੇਟ ਮੰਗਿਆ।
ਠੀਕ ਹੈ।
ਇਹ ਬਾਈ ਸਾਡੇ ਪਿੰਡ ਦਾ ਜਸਵਿੰਦਰ ਸਿੰਘ ਸ਼ਾਮਾ।
ਸ਼ਾਮਾ।
ਠੀਕ ਆ।
ਆਹ ਬਾਈ ਆਪਣੇ ਨਾਲ ਹੀ ਖੜਾ।
ਹਾਂਜੀ, ਆਹ ਬਾਈ ਹੈ ਜੀ।
ਠੀਕ ਹੈ ਜੀ।
ਇਹ ਬਾਈ ਕਹਿੰਦਾ ਬਈ ਮੈਂ ਚਾਰ ਵੇਚ ਦਿੰਨਾ। ਇਹਨੇ ਬਾਈ ਆਪਾਂ ਨੂੰ ਸਾਰਿਆਂ ਤੋਂ ਘੱਟ ਰੇਟ ਤੇ ਬਾਈ ਨੇ ਆਪਾਂ ਨੂੰ ਚਾਰ ਦਿੱਤਾ, ਕਿਉਂਕਿ ਬਾਈ ਆਪਾਂ ਪਾਸੇ ਪਿੰਡ ਤੋਂ ਵੀ ਚਾਰ ਲੈਣਾ ਸੀ, ਉੱਥੇ ਬਾਈ ਸਾਨੂੰ ਕਹਿੰਦੇ 500-600 ਰੁਪਿਆ ਕੁਆਂਟਲ ਦਾ ਲਵਾਂਗੇ ਅਸੀਂ। ਠੀਕ ਆ, ਸਾਡਾ ਬਾਈ ਇਹ ਮੁੜ ਕੇ ਸਾਡੇ ਪਿੰਡ ਦਾ ਨੌਜਵਾਨ ਹੈਗਾ, ਇਹਨੇ ਬਾਈ ਸਾਨੂੰ 250 ਰੁਪਿਆ ਕੁਆਂਟਲ ਦੇ ਹਿਸਾਬ ਨਾਲ ਚਾਰ ਦਿੱਤਾ, ਕਿਉਂਕਿ ਬਾਈ ਆਪਾਂ ਪਾਸੇ ਉਹਦਾ ਪੈਸਿਆਂ ਦਾ ਹੀ ਲੈਣਾ ਸੀਗਾ ਚਾਰ। ਠੀਕ ਆ, ਵੀ ਚਲੋ ਬਈ ਪਿੰਡ ਦੇ ਬੰਦੇ ਨੇ, ਇਹਦੀ ਬਹੁਤ ਵੱਡੀ ਬਈ ਖੂਬੀ ਹੈ ਇਸ ਚੀਜ਼ ਦੇ ਵਿੱਚ ਬਈ।
ਨਹੀਂ, ਬਹੁਤ ਵੱਡੀ, ਠੀਕ ਹੈ, ਕਹਿਣ ਤੋਂ ਭਾਵ
ਕਹਿ ਸਕਦੇ ਆਪਾਂ, ਸੇਵਾ ਕਹਿ ਸਕਦੇ ਆ ਇਸ ਦੇ ਵਿੱਚ ਵੀ ਜਿਹਨੇ ਮੰਨਿਆ ਸਾਨੂੰ 250 ਰੁਪਿਆ ਕੁਆਂਟਲ ਦੇ ਹਿਸਾਬ ਨਾਲ ਚਾਰ ਦਿੱਤਾ ਬਾਈ।
ਕਿਉਂਕਿ ਜਿਹੜੀ ਭਰਾਈ ਹੈ ਇਹ ਬਾਈ ਮਤਲਬ ਉੱਪਰ ਕਰਵਾ ਰਹੇ ਨਾ।
ਹਾਂ, ਇਹ ਬਾਈ ਪਿੰਡ ਦੇ ਯੋਗ ਆ ਜਿਹੜਾ ਵੀ ਜੋ ਰਾਸ਼ਨ ਪਾਣੀ ਪੈਸਾ ਇਕੱਠਾ ਹੋਇਆ ਸੀ, ਉਹ ਪਿੰਡ ਨੇ ਮੰਨ ਕੇ ਚੱਲੋ ਜਿਹੜੇ ਗੱਟੇ ਭਰਾਉਣੇ ਆ, ਉਹ ਪਿੰਡ ਦੀ ਸੇਵਾ ਆ ਗਈ ਬਾਈ।
ਸਾਰੇ ਨਗਰ ਦੀ।
ਉਹ ਨਗਰ ਦੀ ਸੇਵਾ।
ਤੇ ਸੋ ਦੋਸਤੋ, ਸਾਰਿਆਂ ਦਾ ਅਸੀਂ ਤਹਿ ਦਿਲੋਂ ਨਗਰ ਦਾ ਫੇਰ ਅਸੀਂ ਦੁਬਾਰਾ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਕਿਉਂ ਕਹਿਣ ਤੋਂ ਭਾਵ ਜਦੋਂ ਆਪਾਂ ਸ਼ੇਅਰ ਕਰਾਂਗੇ, ਹਰੇਕ ਇਨਸਾਨ ਤੀਕਰ ਪਹੁੰਚੂਗੀ, ਕਿਉਂਕਿ ਜਿਹੜਾ ਦਰਦ ਆ ਹਰੇਕ ਦੇ ਅੰਦਰ ਝਲਕਦਾ ਹੈ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਆਪਾਂ ਸੇਵਾ ਨਾਲ ਜੁਟਣਾ ਹੈ, ਉਹਨਾਂ ਦੀ ਮਦਦ ਕਰਨੀ ਹੈ ਜਿਹੜੇ ਆਪਣੇ, ਕਿਉਂਕਿ ਉਹ ਵੀ ਆਪਣੇ ਕਿਸਾਨ ਭਰਾ ਹੀ ਆ, ਆਪਣੇ ਭਰਾ ਹੀ ਆ, ਛੋਟੇ ਛੋਟੇ ਬੱਚੇ ਉਹ ਵੀ ਆਪਣੇ ਹੀ ਹੈ। ਸੋ ਦੋਸਤੋ, ਮੈਂ ਆਪਣੇ ਦੋਸਤ ਨੂੰ ਕਹੂੰਗਾ, ਛੋਟੇ ਭਰਾ ਨੂੰ, ਵੀ ਦੁਬਾਰਾ ਫੇਰ ਤੋਂ ਇੱਧਰੋਂ ਜਿੱਦਾਂ ਬਾਈ ਜੀ ਉੱਧਰ ਗੱਠਾਂ ਰੱਖ ਰਹੇ ਆ, ਲੱਦ ਰਹੇ ਆ, ਬਾਈ ਜੀ ਇੱਧਰ ਲੱਗੇ ਹੋਏ ਆ, ਆਹ ਸੇਵਾਦਾਰ ਵੀਰ ਇੱਧਰ ਜੁਟੇ ਹੋਏ ਆ, ਮੈਂ ਇੱਧਰ ਕਹਿਣਾ ਹੈ ਤੇ ਲਗਾਤਾਰ ਤੁਹਾਨੂੰ ਵੀਡੀਓ ਜਿਹੜੀ ਆ ਲਗਾਤਾਰ ਵਿਖਾਵਾਂਗੇ ਅਸੀਂ ਝਲਕੀਆਂ। ਤੇ ਉਧਰ ਜਿਹੜੇ ਗੱਠਾਂ ਵਾਲਾ ਉਹ ਸਿਸਟਮ ਜਿਹੜਾ ਚੱਲੀ ਜਾਂਦਾ ਹੈ। ਤੇ ਸੋ ਸਾਰਿਆਂ ਦਾ ਦੋਸਤੋ ਧੰਨਵਾਦ ਹੈ, ਵੀਡੀਓ ਨੂੰ ਸ਼ੇਅਰ ਕਰ ਲਓ ਤੇ ਲਗਾਤਾਰ ਆਪਾਂ ਸ਼ੇਅਰ ਕਰਨੀ ਹੈ, ਪੇਜ ਨੂੰ ਫੋਲੋ ਕਰ ਲਓ ਤੇ ਆਪਣਾ YouTube channel ਹੈ ਉਹਨੂੰ ਵੀ ਆਪਾਂ ਸਬਸਕ੍ਰਾਈਬ ਕਰਨਾ ਹੈ, Angrej BrAr। ਸੋ ਭਰਾਵੋ, ਵੱਧ ਤੋਂ ਵੱਧ ਆਪਾਂ ਸੇਵਾ ਨਾਲ ਜੁਟ ਗਏ। ਨੌਜਵਾਨਾਂ ਨੂੰ ਬੇਨਤੀ ਆ ਵੀ ਉਧਰ ਚੱਲੋ।